ਤਾਰਾ ਦੇ ਜੀ ਅੱਜ ਦੀ ਪ੍ਰੈਸ ਕਾਨਫਰੰਸ ਦਾ ਕੀ ਮਤਲਬ ਹੈ ਜੀ ਨੇ। ਓਕੇ ਹਾਂਜੀ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਅ ਸਭ ਤੋਂ ਪਹਿਲਾਂ ਤੇ ਮੈਂ ਪ੍ਰੈਸ ਵਾਲੇ ਵੀਰਾਂ ਦਾ ਤੇ ਜਿਹੜੇ ਮੇਰੇ ਸਾਰੇ ਸਾਥੀ ਨੇ ਸਾਡੇ ਬਲੌਕ ਇਨਚਾਰਜ ਨੇ ਹੋਰ ਆਮ ਆਦਮੀ ਪਾਰਟੀ ਦੇ ਵਲੰਟੀਅਰ ਹੈ ਤੇ ਹੋਰ ਮੇਰੇ ਦੋਸਤ ਜਿਹਨੇ ਆਏ ਨੇ ਸਾਰਿਆਂ ਦਾ ਧੰਨਵਾਦ ਜੀ ਕਿੱਥੇ ਸਾਰੇ ਪਹੁੰਚੇ ਨੇ। ਅ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਦਾ ਮੇਨ ਮੰਤਵ ਇਹ ਹੈ। ਕਿ ਅਸੀਂ ਇੱਕ ਬਹੁਤ ਵੱਡੇ ਲੈਵਲ ਦਾ ਟੂਰਨਾਮੈਂਟ ਕਰਵਾ ਰਹੇ ਹਾਂ ਸਰਦਾਰ ਬਲਕਾਰ ਸਿੰਘ ਚੀਮਾ ਮੈਮੋਰੀਅਲ 올 ਇੰਡੀਆ ਬਾਸਕਟਬਾਲ ਟੂਰਨਾਮੈਂਟ ਜਿਹੜਾ ਕਿ ਤੀਸਰੇ ਸਾਲ ਅਸੀਂ ਕਰਾ ਰਹੇ ਹਾਂ ਔਰ ਇਹ ਇਹਦੇ ਵਿੱਚ ਸਾਰੇ ਇੰਡੀਆ ਤੋਂ ਜਿਹੜੀਆਂ ਬੈਸਟ ਟੀਮਾਂ ਨੇ 8 ਮੁੰਡਿਆਂ ਦੀਆਂ ਤੇ 8 ਅ ਵੂਮਨ ਸੈਕਸ਼ਨ ਦੇ ਵਿੱਚ ਉਹ ਇੱਥੇ ਪਾਰਟਿਸਿਪੇਟ ਕਰਨ ਗਿਆ ਔਰ ਇਹ ਬੜੇ ਵਧੀਆ ਮੁਕਾਬਲੇ ਹੁੰਦੇ ਆ ਪਿਛਲੇ ਜਿਹੜੇ ਦੋ ਟੂਰਨਾਮੈਂਟ ਹੈ ਉਹਦੇ ਵਿੱਚ ਜਦੋਂ ਅਸੀਂ ਫੀਡਬੈਕ ਲੈਨੇ ਆ ਬਾਸਕਟਬਾਲ ਸਰਕਲ ਦੇ ਵਿੱਚ ਤੇ ਸਾਨੂੰ ਦੱਸਿਆ ਜਾਂਦਾ ਕਿ ਇਸ ਤਰ੍ਹਾਂ ਦਾ ਟੂਰਨਾਮੈਂਟ ਕਦੇ ਨਹੀਂ ਦੇਖਣ ਨੂੰ ਮਿਲਿਆ ਖੇਡਣ ਨੂੰ ਮਿਲਿਆ ਔਰ ਇਹਦੀ ਇੱਕ ਬਲੱਖਣ ਗੱਲ ਇਹ ਹੈ ਕਿ ਇਹ 60 ਘਰਾਂ ਦੇ ਛੋਟੇ ਜਿਹੇ ਪਿੰਡ ਦੇ ਵਿੱਚ ਉੱਥੇ ਕਰਾ ਰਿਹਾ ਹੈ ਅਸੀਂ ਕੁਰਬਾਨੇ ਆ ਸੋ ਇਹ ਇੱਕ ਬਹੁਤ ਵਧੀਆ ਤੇ ਇਹ ਪੋਸੀਬਲੀ ਇਸ ਕਰਕੇ ਆ ਕਿ ਸਾਰੇ ਹਲਕੇ ਦਾ ਸਾਰੇ ਇਲਾਕੇ ਦਾ ਤੇ ਮੇਰੇ ਪਿੰਡ ਵਾਲਿਆਂ ਦਾ ਸਾਥ ਹੈ ਦੇ ਵਿੱਚ ਉਹ ਆਪਣੀ ਟੂਰਨਾਮੈਂਟ ਸਮਝ ਕੇ ਜਿਹੜਾ ਸਾਰਾ ਕੰਮ ਕਰਦੇ ਆ ਸੋ ਇਹਦਾ ਮਕਸਦ ਇੱਕੋ ਹੀ ਆ ਮੇਰੀ ਹਮੇਸ਼ਾ ਕੋਸ਼ਿਸ਼ ਰਹੀ ਆ ਆ ਜਿਹੜੀਆਂ ਸਿਆਸਤਾਂ ਵਗੈਰਾ ਨੇ ਇਹ ਚਲਦੀਆਂ ਰਹਿਣਗੀਆਂ ਪਰ ਜਿਸ ਤਰੀਕੇ ਨਾਲ ਸਾਨੂੰ ਸਾਰੇ ਪਰਿਵਾਰ ਨੂੰ ਬਾਸਕਟਬਾਲ ਨੇ ਦਿੱਤਾ ਅਸੀਂ ਅੱਜ ਵੱਡੇ ਵੱਡੇ ਅਹੁਦਿਆਂ ਤੇ ਸਾਰੇ ਭਰਾ ਪਹੁੰਚੇ ਆ ਕੋ ਬੱਚੇ ਜਿਹੜੇ ਵੱਡਿਆਂ ਵੱਡਿਆਂ ਅਹੁਦਿਆਂ ਤੇ ਪਹੁੰਚੇ ਆ ਸਾਡੇ ਪਿੰਡ ਦੇ ਬੱਚੇ ਡਾਕਟਰ ਇੰਜੀਨੀਅਰ ਤੇ ਹੋਰ ਚੰਗੀਆਂ ਉਹਨਾਂ ਨੇ ਨੌਕਰੀਆਂ ਵਧੀਆ ਹਾਸਲ ਕੀਤੀਆਂ ਨੇ ਉਹ ਸਿਰਫ ਇਸ ਕਰਕੇ ਆ ਕਿ ਉੱਥੇ ਬਾਸਕਟਬਾਲ ਜਿਹੜੀ ਹੈ ਉਹ ਚੱਲ ਰਹੀ ਆ ਔਰ ਮੈਂ ਇਹ ਸਮਝਦਾ ਕਿ ਜੇ ਉਸ ਪਿੰਡ ਚੋਂ ਜਾਂ ਸਾਡੀ ਫੈਮਿਲੀ ਚੋਂ ਬਾਸਕਟਬਾਲ ਦਾ ਨਾ ਕੱਟਦੀਏ ਤੇ ਅਸੀਂ ਕੁਝ ਵੀ ਨਹੀਂ ਆ ਤੇ ਅੱਜ ਜੇ ਇਸ ਮਕਾਮ ਤੇ ਪਹੁੰਚੇ ਆਂ ਤੇ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਸੋਸਾਇਟੀ ਨੂੰ ਕੀ ਦਈਏ ਜਿਹੜੇ ਰਸਤੇ ਤੇ ਚੱਲ ਕੇ ਅਸੀਂ ਇੱਥੋਂ ਤੱਕ ਪਹੁੰਚੇ ਆਂ ਉੱਥੇ ਲੋਕਾਂ ਨੂੰ ਤੋਰ ਦੀ ਜਿਹੜਾ ਉਹ ਕੋਸ਼ਿਸ਼ ਕਰੀਏ ਤਾਂ ਕਿ ਜਿਹੜੀ ਇੱਕ ਸਾਡੇ ਪੰਜਾਬ ਤੇ ਸਾਡੇ ਤੇ ਇੱਕ ਕਲੰਕ ਲੱਗਾ ਹੈ ਕਿ ਪੰਜਾਬ ਦੇ ਲੋਕ ਜਿਹੜੇ ਨਸ਼ਾ ਕਰਦੇ ਆ ਸੋ ਇਸ ਕਲੰਕ ਨੂੰ ਉਤਾਰਨ ਦਾ ਜਿਹੜਾ ਇੱਕੋ ਇੱਕ ਤਰੀਕਾ ਹੈ ਕਿ ਬੱਚਿਆਂ ਦੀ ਜਿਹੜੀ એનર્ਜੀ ਆ ਉਹਨੂੰ ਖੇਡਾਂ ਵਾਲੇ ਪਾਸੇ ਪੜ੍ਹਾਈ ਵਾਲੇ ਪਾਸੇ ਜਾ ਧਾਰਮਿਕ ਤੌਰ ਤੇ ਉਹਨਾਂ ਨੂੰ ਉਸ ਪਾਸੇ ਲਾ ਦਈਏ ਤਾਂ ਕਿ ਬੱਚੇ ਜਿਹੜੇ ਨਸ਼ਿਆਂ ਤੋਂ ਦੂਰ ਹੋ ਜਾਣ ਆਦਰਵਾਇਸ ਮੇਰੀ ਸੋਚ ਹੈ ਕਿਉਂਕਿ ਬੀਏਂਗ ਪੁਲਿਸ ਅਫੀਸਰ ਤੇ ਸਿਆਸਤ ਦੇ ਵਿੱਚ ਵੀ ਮੈਂ ਵਿਚਰਿਆ ਬਹੁਤ ਸੋਸਾਇਟੀ 'ਚ ਵਿਚਰਿਆ ਜਿੰਨਾ ਮਰਜ਼ੀ ਕੋਈ ਦਾਅਵੇ ਕਰੀ ਜਾਵੇ ਜੇ ਅਸੀਂ ਨਸ਼ੇ ਬੰਦ ਕਰਦੇ ਹਾਂ ਨਸ਼ੇ ਬੰਦ ਨਹੀਂ ਹੋ ਸਕਦੇ ਜਿੰਨਾ ਚਿਰ ਇਹਦੀ ਡਿਮਾਂਡ ਬੰਦ ਨਹੀਂ ਕਰਦੇ ਤੇ ਡਿਮਾਂਡ ਬੰਦ ਕਰਨੀ ਹੈ ਖੇਡਾਂ ਨੇ ਡਿਮਾਂਡ ਬੰਦ ਕਰਨੀ ਹੈ ਪੜਾਈ ਦੀ ਰੁਚੀ ਨੇ ਡਿਮਾਂਡ ਬੰਦ ਕਰਨੀ ਹੈ ਜਦੋਂ ਬੱਚਿਆਂ ਦਾ ਧਿਆਨ ਇਸ ਪਾਸੇ ਆ ਗਿਆ ਤੇ ਆਪਣੇ ਆਪ ਜਦੋਂ ਬੱਚਾ ਦੇਖਦਾ ਕਿ ਮੇਰੀ ਸਿਹਤ ਬਹੁਤ ਵਧੀਆ ਬਣ ਗਈ ਹੈ ਮੈਂ ਗਰਾਊਂਡ 'ਤੇ ਜਾਣਾ ਮੈਂ ਫਿੱਟ ਹੋ ਗਿਆ ਜਦੋਂ ਆਪਣੇ ਸਰੀਰ ਵੱਲ ਝਾਤੀ ਮਾਰਦਾ ਕਿ ਐ ਸੋਹਣਾ ਸਰੀਰ ਬਣਦਾ ਹੈ ਤਾਂ ਉਹ ਆਟੋਮੈਟਿਕਲੀ ਨਸ਼ਿਆਂ ਤੋਂ ਦੂਰ ਹੋ ਜਾਂਦਾ ਹੈ ਔਰ ਉਹਦਾ ਜਿਹੜਾ ਟਾਈਮ ਹੈ ਇੱਕ ਦੇਖੋ ਇਹ ਗੇਮ ਵੀ ਇੱਕ ਨਸ਼ਾ ਹੈ ਜੀ ਬੱਚਾ 6 ਕਿ ਮਹੀਨੇ ਤੱਕ ਗਰਾਊਂਡ 'ਚ ਆ ਜਾਏ ਤੇ ਉਹਦੇ ਵਾਸਤੇ ਗਰਾਊਂਡ 'ਚੋਂ ਜਾਣਾ ਬਹੁਤ ਪੋਸੀਬਲ ਨਹੀਂ ਹੈ ਕਿ ਉਹ ਬੰਦਾ ਛੱਡ ਸਕੇ ਕਿਉਂ ਕਿ ਉਹਨੂੰ ਇੰਨਾ ਕਿ ਨਸ਼ਾ ਹੋ ਜਾਂਦਾ ਐ ਐਡਿਕਸ਼ਨ ਹੋ ਜਾਂਦੀ ਐ ਉਹਨੂੰ ਅਸੀਂ ਦਪਕਾ ਵੀ ਕਈ ਵਾਰੀ ਮਾਰਦੇ ਆ ਕਿ ਤੂੰ ਅਗਰ ਇਨਡਿਸਿਪਲਨ ਹੋਇਆ ਤੈਨੂੰ ਗਰਾਊਂਡ 'ਚੋਂ ਕੱਢ ਦੇਾਂਗੇ ਤੇ ਉਹ ਪੇਰੈਂਟਸ ਨੂੰ ਲੈ ਕੇ ਆ ਕੇ ਤਰਲੇ ਕਰਦੇ ਵੀ ਸਾਨੂੰ ਗਰਾਊਂਡ 'ਚੋਂ ਨਾ ਕੱਢਿਓ ਇਹ ਨਸ਼ਾ ਸੋ ਸਾਨੂੰ ਅੱਜ ਲੋੜ ਐ ਅਸੀਂ ਇਹਨਾਂ ਨੂੰ ਖੇਡਾਂ ਦਾ ਨਸ਼ਾ ਲਾਈਏ ਉਹਨਾਂ ਨੂੰ ਪੜ੍ਹਾਈ ਦਾ ਨਸ਼ਾ ਲਾਈਏ ਤੇ ਉਹਦੇ ਵਿੱਚ ਮੈਂ ਇਹ ਸਮਝਦਾ ਕਿ ਸਾਰੇ ਹਰ ਇੱਕ ਜਿਹੜਾ ਸਿਟੀਜਨ ਹੈ ਪੇਰੈਂਟਸ ਨੇ ਜਿਹੜੀਆਂ ਧਾਰਮਿਕ ਸੰਸਥਾਵਾਂ ਨੇ ਜਿਹੜੇ ਕਲੱਬਸ ਨੇ ਅਲੱਗ-ਅਲੱਗ ਸੰਸਥਾਵਾਂ ਨੇ ਉਹਨਾਂ ਦੀ ਡਿਊਟੀ ਬਣਦੀ ਆ ਕਿ ਇਸ ਪਾਸੇ ਆਪਾਂ ਹੰਬਲਾ ਮਾਰੀਏ ਖੇਡਾਂ ਦਾ ਕਲਚਰ ਪੈਦਾ ਕਰਦੇ ਹੀ ਤਾਂ ਕਿ ਆਪਾਂ ਨੂੰ ਜਿਹੜਾ ਇਸ ਬਦਨਾਮੀ ਤੋਂ ਜਿਹੜੀ ਹੈ ਸਾਡੀ ਉਹ ਕਲੰਕ ਹੈ ਉਹ ਲੱਥੇ ਤੇ ਸਿਹਤਮੰਦ ਪੰਜਾਬ ਜਿਹੜਾ ਉਹ ਬਣੇ ਤੇ ਸਾਡੇ ਮਾਨ ਸਾਹਿਬ ਦੀ ਵੀ ਉਹਨਾਂ ਨੇ ਇੱਕ ਨਾਰਾ ਵੀ ਦਿੱਤਾ ਹੈ ਖੇਡਾਂ ਵਤਨ ਪੰਜਾਬ ਦੀਆਂ ਕਰਵਾ ਕੇ ਸਿਹਤਮੰਦ ਪੰਜਾਬ ਤੇ ਅਸੀਂ ਇਹ ਸਿਹਤਮੰਦ ਪੰਜਾਬ ਦੇ ਵੱਲ ਇਹ ਸਾਡਾ ਇੱਕ ਕਦਮ ਹੈ ਕਿਸ ਤਰੀਕੋ ਕਿਸ ਤਰੀਕੇ ਟੂਰਨਾਮੈਂਟ ਜਿਹੜੀ ਸ਼ੁਰੂਆਤ ਹੋਣ ਜਾ ਰਹੀ ਹੈ ਪ੍ਰਾਈਜ਼ ਕੀ ਰਹਿਣ ਵਾਲਾ ਔਰ ਮੁੱਖ ਮਹਿਮਾਨ ਜਿਹੜੇ ਦੇਖੋ ਇਹ 28 ਫਰਵਰੀ ਨੂੰ ਜਿਹੜੀ ਓਪਨਿੰਗ ਹੈ ਔਰ 4 ਮਾਰਚ ਨੂੰ ਇਹਦਾ ਫਾਈਨਲ ਹੈ 5 ਦਿਨ ਚੱਲੇਗਾ ਤੇ ਪ੍ਰਾਈਜ਼ ਵਗੈਰਾ ਜਿਹੜੀ winner ਟੀਮਾਂ ਹੋਣਗੀਆਂ ਅ ਦੋਨੇ men and women ਉਹਨਾਂ ਨੂੰ 2-2 ਲੱਖ ਰੁਪਈਆ ਅ ਜਿਹੜੀ ਸੈਕੰਡ ਰੈਂਕੀਆਂ ਉਹਨਾਂ ਨੂੰ 1.5-1.5 ਲੱਖ ਰੁਪਈਆ 3rd ਨੂੰ ਜਿਹੜਾ 1-1 ਲੱਖ ਰੁਪਈਆ ਪਲੱਸ ਬੈਸਟ ਪਲੇਅਰ ਨੂੰ ਜਿਹੜਾ Royal Enfield motorcycle ਲੜਕੀਆਂ 'ਚ ਵੀ ਇਸੇ ਤਰ੍ਹਾਂ ਹੀ ਬੈਸਟ ਜਿਹੜੀ ਬਾਈਕ ਹੋਊਗੀ ਉਹ ਅਸੀਂ ਦਿਆਂਗੇ ਔਰ ਹਰ ਮੈਚ ਦਾ ਇੱਕ ਬੈਸਟ ਪਲੇਅਰ ਜਿਹੜਾ ਉਹ ਕੱਢਣਾ ਸੀ ਉਹਨੂੰ ਵੀ ਜਿਹੜਾ ਅਸੀਂ ਤਰ੍ਹਾਂ ਤਰ੍ਹਾਂ ਦੇ ਪ੍ਰਾਈਜ਼ ਦਿੰਨੇ ਆ ਔਰ ਪਬਲਿਕ ਵੀ ਪਿਛਲੇ ਸਾਲ ਮੈਂ ਦੇਖਿਆ ਕਿ ਪਬਲਿਕ ਵੀ ਆਪਣੇ ਵੱਲੋਂ ਕੋਈ 1000 ਰੁਪਿਆ ਦੇ ਰਿਹਾ ਕੋਈ 2000 ਦੇ ਰਿਹਾ ਕੋਈ 500 ਦੇ ਰਿਹਾ ਇਹਦੇ ਕਰਕੇ ਉਹਨਾਂ ਨੂੰ ਇੱਕ ਮਾਨ ਸਨਮਾਨ ਦੇ ਨਾਲ ਚੰਗਾ ਜਿਹੜਾ ਖੇਡਦਾ ਉਹਨੂੰ ਪੈਸਾ ਵੀ ਮਿਲਦਾ ਉਹਦੇ ਨਾਲ ਕੀ ਹੈ ਕਿ ਬੱਚਿਆਂ 'ਚ ਇੱਕ ਉਤਸ਼ਾਹ ਹੁੰਦਾ ਬਾਕੀ ਜਿਹੜਾ ਹੋਰ ਸਾਰੇ ਇੰਤਜ਼ਾਮ ਟਾਪ ਦੇ ਇੰਤਜ਼ਾਮ ਜਿਹੜੇ ਹੋਣਗੇ ਟੀਮਾਂ ਜਿਹੜੀਆਂ ਨੇ 8 ਮੈਨ ਸੈਕਸ਼ਨ ਤੇ ਤੇ 8 ਜਿਹੜੀਆਂ ਵਿਮਨ ਸੈਕਸ਼ਨ ਵਿੱਚ ਐ ਪਿੰਡ ਦਬੂਲੀਆਂ ਜੀ ਹਾਂਜੀ ਕਪੂਰਥਲੇ ਦਾ ਇੱਕ ਛੋਟਾ ਜਿਹਾ ਪਿੰਡ ਹੈ ਦਬੂਲੀਆਂ 60 ਘਰਾਂ ਦਾ ਪਿੰਡ ਹੈ ਤੇ ਉੱਥੇ ਅਸੀਂ ਕਰਾ ਰਹੇ ਹਾਂ ਔਰ ਉਸ ਪਿੰਡ 'ਚ ਬਾਸਕਟਬਾਲ ਦੇ ਨਾਂ ਨਾਲ ਹੀ ਜਾਣਿਆ ਜਾਂਦਾ ਜਾ ਰਿਹਾ ਉਸ ਪਿੰਡ ਨੂੰ ਅਸੀਂ ਪੰਜ ਤੇ ਇੰਟਰਨੈਸ਼ਨਲ ਬਾਸਕਟਬਾਲ ਦੇ ਵਿੱਚ ਇੱਕ ਜਦੋਂ ਕਿ ਇੱਕ ਕਬੱਡੀ ਦੇ ਵਿੱਚ ਆ ਔਰ ਤਕਰੀਬਨ 60 65 ਬੱਚੇ ਅਲੱਗ-ਅਲੱਗ ਕੈਟਾਗਰੀ ਦੇ ਵਿੱਚ ਨੈਸ਼ਨਲ ਚੈਂਪੀਅਨਸ਼ਿਪ ਖੇਲੇ